ਸਰ, ਬਹੁਤ ਮਾੜੀ ਖਬਰ ਹੈ ਸਾਡੇ ਵਾਸਤੇ, ਪਰਿਵਾਰ ਵਾਸਤੇ ਵੀ, ਸਾਡੀ ਪਾਰਟੀ ਵਾਸਤੇ, ਇਸ ਸ਼ਹਿਰ ਵਾਸਤੇ। ਸਾਡੇ ਇੱਕ ਪਾਰਟੀ ਦੇ ਬਹੁਤ ਵਫਾਦਾਰ ਸਾਥੀ, ਉਹਦੇ ਸ਼ਹਿਰ ਦੀ ਸੇਵਾ ਕਰਦੇ ਸਾਡੇ ਐਮਐਲਏ ਸਾਹਿਬ ਸਾਨੂੰ ਵਿਛੋੜਾ ਦੇ ਗਏ ਆ। ਅਸੀਂ ਬੜੇ ਭਰੇ ਮਨ ਦੇ ਨਾਲ, ਦੁਖੀ ਮਨ ਦੇ ਨਾਲ ਆਏ ਹਾਂ। ਮੈਂ ਤੇ ਡਾਕਟਰ ਸਾਹਿਬ ਨੇ ਇਕੱਠਿਆਂ ਮਾਝੇ ਦੇ ਵਿੱਚ ਬੜਾ ਕੰਮ ਕੀਤਾ ਔਰ ਬੜਾ ਉਹਨਾਂ ਦਾ ਸਹਿਯੋਗੀ, ਕਿਉਂਕਿ ਬੜੇ ਸਿਆਣੇ ਬੰਦੇ ਸੀ, ਆਪ ਵੀ ਡਾਕਟਰ ਸੀਗੇ ਉਹ, ਪਰ ਨਾਮੁਰਾਦ ਬਿਮਾਰੀ ਜਿਹੜੀ ਆ ਉਹ ਉਹਨਾਂ ਨੂੰ ਲੈ ਗਈ। ਸੋ ਅਰਦਾਸ ਹੈ ਪਰਮਾਤਮਾ ਦੇ ਅੱਗੇ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖਣ, ਉਹਨਾਂ ਦੇ ਪਰਿਵਾਰ ਨੂੰ ਪਿੱਛੇ ਭਾਣਾ ਮੰਨਣ ਦਾ ਜਿਹੜਾ ਉਹ ਬਲ ਬਖਸ਼ਣ।
ਸਾਡੇ ਸੰਘਰਸ਼ ਦੇ ਦਿਨਾਂ ਦੇ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਮਾਣਯੋਗ ਵਿਧਾਇਕ ਸਨ ਇੱਥੋਂ ਤਰਨਤਾਰਨ ਤੋਂ, ਉਹ ਕੈਂਸਰ ਦੀ ਨਾਮੁਰਾਦ ਬਿਮਾਰੀ ਤੋਂ ਪੀੜਤ ਸਨ ਕੁਝ ਸਮੇਂ ਤੋਂ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੈ। ਉਹਦੇ ਵਿੱਚ ਅਸੀਂ ਸਾਡੇ ਸਾਥੀ ਵਿਧਾਇਕ ਸਾਹਿਬਾਨ, ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ, ਵੱਖ-ਵੱਖ ਬੋਰਡਾਂ ਕਾਰਪੋਰੇਸ਼ਨ ਦੇ ਚੇਅਰਮੈਨ, ਪਾਰਟੀ ਦੇ ਹੋਰ ਆਗੂ ਔਰ ਬਹੁਤ ਸਾਰੀਆਂ ਸ਼ਖਸੀਅਤਾਂ ਅੱਜ ਇੱਥੇ ਤਰਨਤਾਰਨ ਵਿਖੇ ਪਹੁੰਚੀਆਂ ਅੰਤਿਮ ਰਸਮਾਂ ਦੇ ਵਿੱਚ ਸ਼ਾਮਲ ਹੋਣ ਵਾਸਤੇ, ਅੰ- ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋਣ ਵਾਸਤੇ। ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬੜਾ ਵੱਡਾ ਘਾਟਾ ਹੈ ਸਾਡੇ ਲਈ, ਬਹੁਤ ਵੱਡਾ ਘਾਟਾ।
ਅ, ਮਨ ਨੂੰ ਭਾਰੀ ਸੱਟ ਲੱਗੀ ਹੈ ਜੀ। ਸਾਡੇ ਸਾਥੀ, ਲੰਬੇ ਸਮੇਂ ਦੇ ਸਾਥੀ, ਰੰਗਲੇ ਸਾਥੀ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹ ਆਪਾਂ ਨੂੰ ਸਾਰਿਆਂ ਨੂੰ ਛੱਡ ਕੇ ਅ, ਚਲਾਣਾ ਕਰ ਗਏ। ਔਰ ਮੈਂ ਸਮਝਦਾ ਕਿ ਜਦੋਂ ਇਹ ਸਾਥੀ ਜਾਂਦੇ ਤਾਂ ਲੰਮਾ ਸਮਾਂ ਉਹਨਾਂ ਦੀ ਘਾਟ ਮਹਿਸੂਸ ਹੁੰਦੀ ਹੈ। ਅ, ਪਰਿਵਾਰ ਨਾਲ ਦੁੱਖ ਮਨਾਉਣ ਦੇ ਲਈ ਪਹੁੰਚੇ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ, ਸਕੇ ਸੰਬੰਧੀ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇਹੀ ਅ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਅਰਦਾਸ ਦੇ ਵਿੱਚ
ਬਹੁਤ ਦੁਖਦਾਇਕ ਘਟਨਾ ਵਾਪਰੀ ਹੈ ਜੀ। ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ ਅਕਾਲ ਚਲਾਣਾ ਕਰ ਗਏ ਨੇ। ਲੰਬੇ ਸਮੇਂ ਤੋਂ ਸਿਹਤ ਖਰਾਬ ਸੀਗੀ, ਘਾਤਕ ਬਿਮਾਰੀ ਸੀਗੀ।
ਉਹਨਾਂ ਦੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਨਾਲ ਦੇ ਨਾਲ ਸਾਡੀ ਪਾਰਟੀ ਨੂੰ, ਇਲਾਕੇ ਨੂੰ ਬਹੁਤ ਘਾਟਾ ਪਿਆ ਹੈ। ਬੜੇ ਸੂਝਵਾਨ ਸਾਡੇ ਐਮਐਲਏ ਸੀਗੇ, ਪੜ੍ਹੇ ਲਿਖੇ ਸੀਗੇ, ਡਾਕਟਰ ਸੀਗੇ। ਹਮੇਸ਼ਾ ਹੀ ਪਾਰਟੀ ਨੂੰ ਉਹਨਾਂ ਨੇ ਵਧੀਆ ਸੇਵਾਵਾਂ ਪ੍ਰਦਾਨ ਕੀਤੀਆਂ ਨੇ ਔਰ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹਾਂ। ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਡਾਕਟਰ ਸੋਹਲ ਸਾਹਿਬ ਐਮਐਲਏ ਹੋਣ ਤੋਂ ਪਹਿਲਾਂ ਇੱਕ ਚੰਗੇ ਮਨੁੱਖ ਸੀ, ਬਹੁਤ ਵਧੀਆ ਸੀ, ਮਿਲਾਪੜੇ ਸੱਜਣ। ਉਹਨਾਂ ਦੇ ਬੇਵਕਤੀ ਮੌਤ ਚਲੇ ਜਾਣਾ, ਇਹਦੇ ਨਾਲ ਪਰਿਵਾਰ ਨੂੰ ਤਾਂ ਦੁੱਖ ਹੁੰਦਾ ਹੀ ਹੈ, ਪਾਰਟੀ ਨੂੰ ਵੀ ਹੈ, ਬਹੁਤ ਵੱਡਾ ਘਾਟਾ ਪਿਆ। ਐਮਐਲਏ ਤਾਂ ਹੋਰ ਵੀ ਹੈਗੇ ਨੇ, ਪਰ ਉਹਨਾਂ ਦੇ ਨਾਲ ਹੀ ਮੇਰੀ ਸੀਟ ਹੁੰਦੀ ਸੀ। ਕਈ ਵਾਰੀ ਗੱਲ ਕਰਨੀ ਵੀ ਡਾਕਟਰ ਸਾਹਿਬ ਸਿਹਤ ਠੀਕ ਨਹੀਂ ਤੇ ਤੁਸੀਂ ਨਾ, ਕਹਿੰਦੇ ਹਲਕੇ ਨੇ ਚੁਣਿਆ, ਤੇ ਉਹ ਹੱਥ ਖੜਾ ਕਰਦੇ ਸੀ ਕਿ ਮੈਨੂੰ ਵੀ ਬੋਲਣ ਦਾ ਟਾਈਮ ਮਿਲੇ। ਤਾਂ ਕਈ ਵਾਰੀ ਕਹਿਣਾ ਵੀ ਡਾਕਟਰ ਸਾਹਿਬ ਜੇ ਸਿਹਤ ਠੀਕ ਨਹੀਂ ਤਾਂ ਰਹਿਣ ਦਿਓ, ਕੋਈ ਗੱਲ ਨਹੀਂ। ਕਹਿੰਦੇ ਨਾ ਨਾ, ਮੈਂ ਭਾਵੇਂ ਠੀਕ ਆ ਜਾਂ ਨਹੀਂ ਠੀਕ ਆ, ਮੇਰੇ ਇਲਾਕੇ ਨੇ ਮੈਨੂੰ ਚੁਣ ਕੇ ਭੇਜਿਆ, ਮੈਂ ਉਹਨਾਂ ਦੀ ਆਸਾਂ ਤੇ ਖਰਾ ਉਤਰਨਾ। ਉਹ ਇੱਕ ਐਮਐਲਏ ਹੋਣ ਤੋਂ ਪਹਿਲਾਂ ਇੱਕ ਚੰਗੇ ਇਨਸਾਨ ਵੀ ਸੀ, ਪਰ ਕੀਤਾ ਕੀ ਜਾਏ, ਜੇ ਅਕਾਲ ਪੁਰਖ ਦਾ ਭਾਣਾ ਹੈ ਇਹ ਤਾਂ ਮੰਨਣਾ ਪੈਣਾ। ਪਰ ਅਸੀਂ ਇੱਥੇ ਅੱਜ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਏ ਹਾਂ। ਪਾਰਟੀ ਵੀ ਆਈ ਹੈ, ਮੈਂ ਪ੍ਰਧਾਨ ਜੀ ਵੀ ਪਹੁੰਚੇ ਨੇ, ਸਪੀਕਰ ਸਾਹਿਬ ਵੀ ਆਏ ਨੇ, ਹੋਰ ਵੀ ਐਮਐਲਏ ਸਾਹਿਬਾਨ ਸਾਰੇ ਆਏ ਨੇ, ਕਿਉਂਕਿ ਜਦੋਂ ਕੋਈ ਇੱਕ ਵਿਛੜ ਜਾਂਦਾ ਨਾ, ਚਲਿਆ ਜਾਂਦਾ, ਉਹਨੇ ਮੁੜ ਕੇ ਨਹੀਂ ਆਉਣਾ ਹੁੰਦਾ। ਆਖਰੀ ਪਲ ਨੇ ਜਿਹੜੇ ਅੱਜ ਅਸੀਂ ਦਰਸ਼ਨ ਕਰਾਂਗੇ।
ਹਾਂਜੀ, ਅੱਜ ਤਰਨਤਾਰਨ ਸ਼ਹਿਰ ਦੇ ਵਿੱਚ ਸਾਡੇ ਐਮਐਲਏ ਕਸ਼ਮੀਰ ਸਿੰਘ ਜੀ ਸੋਹਲ ਜੋ ਇਸ ਦੁਨੀਆ ਤੋਂ ਨਹੀਂ ਰਹੇ, ਬਹੁਤ ਹੀ ਦੁੱਖ ਹੋਇਆ। ਉਮਰ ਦੇ ਨਾਲ ਕੋਈ ਇਨਸਾਨ ਜਾਂਦਾ, ਉਹਦਾ ਕੁਛ ਦੁੱਖ ਘੱਟ ਹੁੰਦਾ। ਅਜੇ ਇਹਨਾਂ ਦੀ ਕੋਈ ਉਮਰ ਨਹੀਂ ਸੀ ਜਾਂਦੀ, ਪਰ ਉਸ ਵਾਹਿਗੁਰੂ ਦੇ ਅੱਗੇ ਕੋਈ ਚਾਰਾ ਨਹੀਂ ਗਾ। ਇੱਕ ਬਹੁਤ ਭਲੇ ਮਾਨਸ ਐਮਐਲਏ ਬਣਨਾ ਕੋਈ ਵੱਡੀ ਗੱਲ ਨਹੀਂ ਗੀ, ਐਮਪੀ ਬਣਨਾ ਕੋਈ ਵੱਡੀ ਗੱਲ ਨਹੀਂ ਗੀ, ਇੱਕ ਚੰਗੇ ਇਨਸਾਨ ਬਣਨਾ ਬੜੀ ਵੱਡੀ ਗੱਲ ਹੈ। ਉਹ ਇੱਕ ਚੰਗੇ ਇਨਸਾਨ ਸਨ, ਵਧੀਆ ਭਲੇ ਮਾਨਸ, ਜਿੰਨੀ ਵੀ ਤਾਰੀਫ ਕੀਤੀ ਜਾਵੇ ਥੋੜ੍ਹੀ ਆ। ਬੜੇ ਮਿਹਨਤੀ, ਮਿਲਾਪੜੇ ਤੇ ਬਹੁਤ ਅੱਛੇ। ਉਹਨਾਂ ਦੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ ਵਾ, ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ, ਜਿਹੜਾ ਕਿ ਕਦੀ ਵੀ ਪੂਰਾ ਨਹੀਂ ਹੋ ਸਕਦਾ। ਮੈਂ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਦੇ ਵੱਲੋਂ, ਆਪਣੇ ਕਲੀਗ ਨੂੰ ਸੋਹਲ ਸਾਹਿਬ ਦੇ ਪਰਿਵਾਰ ਦੇ ਨਾਲ ਜਿੱਥੇ ਦੁੱਖ ਸਾਂਝਾ ਕਰਦਾ ਹਾਂ ਅਤੇ ਪਰਮਾਤਮਾ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦਾ ਹਾਂ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਉਹਨਾਂ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਬਖਸ਼ੀ, ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਸਾਡੇ ਤਰਨਤਾਰਨ ਤੋਂ ਐਮਐਲਏ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਦਾ ਜਿਹੜਾ ਅਚਾਨਕ ਤੁਰ ਜਾਣਾ ਸਾਡੇ ਵਾਸਤੇ ਬਹੁਤ ਘਾਟਾ ਪਿਆ, ਸਾਡੀ ਪਾਰਟੀ ਨੂੰ ਪਿਆ, ਸਾਡੇ ਸਾਰਿਆਂ ਨੂੰ, ਖਾਸ ਕਰਕੇ ਤਰਨਤਾਰਨ ਦੇ ਜਿਹੜੇ ਆਪਣੇ ਨਿਵਾਸੀ ਨੇ, ਬਹੁਤ ਜ਼ਿਆਦਾ ਘਾਟਾ ਪਿਆ ਜੀ। ਬੜੀ ਮਾੜੀ ਗੱਲ ਹੋਈ ਹੈ। ਅਸੀਂ ਤਾਂ ਪ੍ਰਮਾਤਮਾ ਅੱਗੇ ਇਹੋ ਆਹੁੰਦੇ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ, ਆਪਣੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਬੜੇ ਅਹ, ਮਿਹਨਤੀ ਸਾਡੇ ਐਮਐਲਏ ਸਾਹਿਬ, ਬੜੇ ਮਿਹਨਤੀ, ਠੀਕ ਹੈ, ਬੜੇ ਇਮਾਨਦਾਰ, ਇੱਕ ਚੰਗੇ ਵੱਲੋਂ ਵੀ ਬੰਦਿਆਂ ਦੇ ਵਿੱਚ ਜਾਣੇ ਜਾਂਦੇ ਤੇ ਬਹੁਤ ਸਾਨੂੰ ਘਾਟਾ ਪਿਆ ਜੀ, ਜਿਹੜਾ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ।
ਬਹੁਤ ਮਾੜੀ ਘਟਨਾ ਹੋਈ ਆ, ਜਿਹੜਾ ਡਾਕਟਰ ਕਸ਼ਮੀਰ ਸਿੰਘ ਸੋਹਲ ਐਮਐਲਏ ਸਾਹਿਬ ਅ, ਸਮੇਂ ਤੋਂ ਪਹਿਲਾਂ ਦੁਨੀਆ ਤੋਂ ਚਲ ਗਿਆ। ਪਰਿਵਾਰ ਨੂੰ, ਵਰਕਰਾਂ ਨੂੰ, ਪਾਰਟੀ ਨੂੰ ਬਹੁਤ ਵੱਡਾ ਘਾਟਾ ਪਿਆ। ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੇ ਪਹਿਲਾਂ ਬਤੌਰ ਐਸਐਮਓ ਡਾਕਟਰ ਬੜੀਆਂ ਵਧੀਆ ਸੇਵਾਵਾਂ ਨਿਭਾਈਆਂ, ਲੋਕਾਂ ਦੀ ਸੇਵਾ ਕੀਤੀ। ਫਿਰ ਰਿਟਾਇਰਮੈਂਟ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਲੰਮਾ ਸਮਾਂ ਸੇਵਾ ਕੀਤੀ। ਦੋ ਹਜ਼ਾਰ ਬਾਈ ਤੋਂ ਲੈ ਕੇ ਐਮਐਲਏ ਬਣ ਕੇ ਵੀ ਲੋਕਾਂ 'ਚ ਬੜਾ ਵਧੀਆ ਵਿਚਰਦੇ ਰਹੇ। ਤੇ ਕੁਝ ਸਮਾਂ ਪਹਿਲਾਂ ਇਹਨਾਂ ਨੂੰ ਨਾਮੁਰਾਦ ਬਿਮਾਰੀ ਲੱਗ ਗਈ, ਕੈਂਸਰ। ਉਹ ਨਾਮੁਰਾਦ ਬਿਮਾਰੀ ਹੌਲੀ ਹੌਲੀ ਸਰੀਰ।